ਟਿਕਟਾਂ ਦੀ ਵੰਡ ਨੂੰ ਲੈ ਕੇ ਜਿਹੜਾ ਅਕਾਲੀ ਦਲ ਦੇ ਵਿੱਚ ਵਿਰੋਧ ਪਹਿਲਾਂ ਸੁਖਬੀਰ ਸਿੰਘ ਬਾਦਲ ਦਾ ਬਾਹਰੋਂ ਹੋ ਰਿਹਾ ਸੀ, ਪਰ ਹੁਣ ਸੁਖਬੀਰ ਸਿੰਘ ਬਾਦਲ ਦਾ ਉਹਨਾਂ ਦੇ ਘਰ ਦੇ ਵਿੱਚੋਂ ਵਿਰੋਧ ਹੋਣ ਲੱਗਿਆ। ਉਹਨਾਂ ਦੇ ਸਾਲਾ ਸਾਹਿਬ ਯਾਨੀ ਕਿ ਵਿਕਰਮ ਮਜੀਠੀਆ ਹੋਰੀ ਜਿਹੜੇ ਆ, ਉਹ ਹੁਣ ਖੁੱਲ੍ਹ ਕੇ ਸੁਖਬੀਰ ਸਿੰਘ ਬਾਦਲ ਦੇ ਵਿਰੋਧ 'ਚ ਖੜੇ ਹੋ ਗਏ। ਪਰਮਿੰਦਰ ਸਿੰਘ ਢੀਂਡਸਾ ਦੇ ਹੱਕ 'ਚ ਹਾਂ ਦਾ ਨਾਰਾ ਵਿਕਰਮ ਮਜੀਠੀਆ ਹੋਰਾਂ ਨੇ ਮਾਰਿਆ। ਕੀ ਕਹਿੰਦੇ ਨੇ ਵਿਕਰਮ ਮਜੀਠੀਆ, ਤੁਹਾਨੂੰ ਉਹ ਵੀ ਸੁਣਾਵਾਂਗੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਵਿਕਰਮ ਮਜੀਠੀਆ ਨੇ ਖੁੱਲ੍ਹ ਕੇ ਸੁਖਦੇਵ ਸਿੰਘ ਢੀਂਡਸਾ ਅਤੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਦੀ ਹਮਾਇਤ ਹੈ ਜਿਹੜੀ ਉਹ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੇਰੇ ਦਿਲ ਦੀ ਇੱਛਾ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ। ਇਕਬਾਲ ਸਿੰਘ ਝੁੰਦਾ ਬਾਰੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਹਲਕਾ ਜਿਹੜਾ ਹੈ ਉਹ ਫਤਿਹਗੜ੍ਹ ਸਾਹਿਬ ਚ ਆਉਂਦਾ ਹੈ, ਪਰ ਸੁਖਬੀਰ ਸਿੰਘ ਬਾਦਲ ਨੂੰ ਹੁਣ ਘਰੋਂ ਚੁਣੌਤੀ ਮਿਲੀ ਹੈ। ਇਸ ਬਾਰੇ ਜਿਹੜੀ ਹੈ ਉਹ ਕਾਫੀ ਚਰਚਾ ਛਿੜ ਗਈ ਹੈ। ਸੁਖਬੀਰ ਸਿੰਘ ਬਾਦਲ ਅਤੇ ਜਿਹੜਾ ਪਰਮਿੰਦਰ ਦੀ ਟਿਕਟ ਨੂੰ ਲੈ ਕੇ ਕੀ ਬੋਲੇ ਆ ਵਿਕਰਮ ਮਜੀਠੀਆ, ਤੁਹਾਨੂੰ ਸੁਣਾਉਂਦੇ ਆ।
ਦਿਲ ਦੀ ਗੱਲ ਮੇਰੀ ਇਹ ਹੈ ਕਿ ਪਰਮਿੰਦਰ ਨੂੰ ਸੀਟ ਮਿਲਣੀ ਚਾਹੀਦੀ ਸੀ। ਇਹ ਮੇਰੀ ਪਰਸਨਲ ਮੈਂ ਮਹਿਸੂਸ ਕਰਦਾ, ਕਿਉਂਕਿ ਢੀਂਡਸਾ ਸਾਹਿਬ ਪਰਮਿੰਦਰ ਜੀ ਚਲੋ ਪਾਰਟੀ 'ਚ ਵਾਪਸ ਆਏ, ਮਗਰ ਸਾਡੀ ਵਜ਼ਾਰਤ ਵੇਲੇ 10 ਸਾਲ ਉਹ ਵਜ਼ੀਰ ਰਹੇ ਸੀ, ਖਜ਼ਾਨਾ ਮੰਤਰੀ ਰਹੇ ਸੀ, PWD ਦੇ ਮਿਨਿਸਟਰ ਰਹੇ ਆ। 2019 ਦੀ ਚੋਣ ਵੀ ਉਹਨਾਂ ਨੇ ਐਜ਼ MP candidate ਸਾਡੀ ਲੜੀ। ਸੋ ਮੇਰਾ ਹੀ ਪਰਸਨਲ ਚੋਇਸ, ਮੇਰਾ ਕੋਈ ਝੁੰਦਾ ਸਾਹਿਬ ਨਾਲ ਵਖਰੇਵਾ ਨਹੀਂ। ਹਾਂ, ਮੇਰੀ ਇੱਕ ਚੋਇਸ ਹੋ ਸਕਦੀ ਆ ਜਿਹਨੂੰ ਮੈਂ ਸਮਝਦਾ ਸੰਗਰੂਰ ਲਈ ਜੇ ਪਾਰਟੀ ਉਹਨਾਂ ਨੂੰ ਟਿਕਟ ਦਿੰਦੀ, he would have been a better choice. ਅੱਜ ਝੁੰਦਾ ਸਾਹਿਬ ਨੂੰ ਪਾਰਟੀ ਨੇ ਦਿੱਤਾ, ਬਹੁਤ ਚੰਗੇ ਇਨਸਾਨ ਨੇ ਜੀ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਬਟ ਮੇਰੀ ਇਹ ਪਰਸਨਲ ਓਪੀਨੀਅਨ ਹੈ। ਮੈਂ ਅੱਜ ਓਪੀਨੀਅਨ ਦੇਤੀ, ਸ਼ਾਇਦ ਕਈਆਂ ਨੂੰ ਪਸੰਦ ਨਹੀਂ ਆਉਣੀ, ਮਗਰ ਮੈਂ ਫੇਰ ਕਿਹਾ ਪਾਰਟੀ ਨੇ ਜਿਹਨੂੰ ਵੀ ਟਿਕਟ ਦਿੱਤੀ, ਅਸੀਂ ਤਾਂ ਪਾਰਟੀ ਦੇ ਨਾਲ ਆ ਜੀ, ਉਹਦੀ ਮਦਦ ਕਰਾਂਗੇ, ਉਹਦੇ ਨਾਲ ਖਲੋਤੇ ਹਾਂ। ਮਗਰ ਮੇਰੀ ਜੋ ਸੋਚਣੀ ਆ, ਜਿੰਨੀ ਮੈਂ ਸਮਝਦਾ, I think Dhindsa ਸਾਹਿਬ ਨੂੰ ਜ਼ਰੂਰ ਕੌਨਫੀਡੈਂਸ ਲੈਣਾ ਸੀ ਚਾਹੀਦਾ ਵੀ ਸੀ, ਤੇ ਨਾਲ ਮੈਂ ਸਮਝਦਾ ਉਹਨਾਂ ਦਾ ਹੱਕ ਵੀ ਬਣਦਾ ਸੀਗਾ। ਆਫਟਰ ਆਲ ਸੀਨੀਅਰ ਮੈਂਬਰ ਨੇ, ਕਿੰਨੀ ਵਾਰੀ MLA ਰਹੇ ਆ, ਉਹਨਾਂ ਦਾ ਆਪ ਦਾ ਹਲਕਾ ਸੰਗਰੂਰ 'ਚ ਪੈਂਦਾ। ਝੁੰਦਾ ਸਾਹਿਬ ਭਾਵੇਂ ਹੁਣ ਜ਼ਿਲ੍ਹਾ ਸੰਗਰੂਰ ਨੂੰ ਬਿਲੋਂਗ ਕਰਦੇ, ਮਗਰ ਹੁਣ ਉਹਨਾਂ ਦਾ ਜਿਹੜਾ ਹਲਕਾ ਹੈ ਉਹ ਫਤਿਹਗੜ੍ਹ ਸਾਹਿਬ 'ਚ ਪੈਂਦਾ। ਸੋ ਮੇਰਾ ਪਰਸਨਲ ਚੋਇਸ ਹੈ, ਬਾਕੀ ਪਾਰਟੀ ਨੇ ਜੋ ਫੈਸਲਾ ਕਰਤਾ ਉਹਨੂੰ।
ਤਾਂ ਤੁਸੀਂ ਆਪਣੇ ਕੰਨੀ ਸੁਣ ਲਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਘਰ ਦੇ ਅੰਦਰੋਂ ਚੁਣੌਤੀ ਮਿਲੀ ਹੈ। ਬੇਸ਼ੱਕ ਵਿਕਰਮ ਮਜੀਠੀਆ ਨੇ ਕਿਹਾ ਕਿ ਉਹਨਾਂ ਦੀ ਨਿੱਜੀ ਰਾਏ ਹੈ, ਇਹ ਉਹਨਾਂ ਦੇ ਨਿੱਜੀ ਵਿਚਾਰ ਨੇ, ਉਹਨਾਂ ਦਾ ਨਿੱਜੀ ਓਪੀਨੀਅਨ ਹੈ, ਪਰ ਉਹਨਾਂ ਨੇ ਆਪਣੇ ਦਿਲ ਦੀ ਗੱਲ ਤਾਂ ਬਾਹਰ ਰੱਖ ਦਿੱਤੀ ਹੈ, ਜਿਸ ਤੋਂ ਸਾਫ਼ ਨਜ਼ਰ ਆਉਂਦਾ ਹੈ ਕਿ ਉਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪਰਮਿੰਦਰ ਸਿੰਘ ਢੀਂਡਸਾ ਦੀ ਥਾਂ ਤੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੇ ਜਾਣ ਦਾ ਵਿਰੋਧ ਕਰਦੇ ਨੇ। ਉਹਨਾਂ ਦਾ ਮਨ ਖੁਸ਼ ਨਹੀਂ, ਉਹਨਾਂ ਦਾ ਦਿਲ ਖੁਸ਼ ਨਹੀਂ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਦਿਲੀ ਇੱਛਾ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਦਿੱਤੀ ਜਾਣੀ ਹੈ। ਉਹਨਾਂ ਦੱਸਿਆ ਕਿ ਕਿਸ ਤਰ੍ਹਾਂ ਨਾਲ ਉਹ ਵਜ਼ਾਰਤ ਦੇ ਵਿੱਚ ਵੀ ਰਹੇ ਹੈ ਅਤੇ ਜਿਹੜਾ ਪੰਜਾਬ ਦੇ ਲੋਕ ਨਿਰਮਾਣ ਅਤੇ ਖਜ਼ਾਨਾ ਮੰਤਰੀ ਰਹੇ ਹੈ। ਉਸ ਤੋਂ ਇਲਾਵਾ ਉਹਨਾਂ ਨੇ 2019 ਦੀ ਲੋਕ ਸਭਾ ਚੋਣ ਸੰਗਰੂਰ ਤੋਂ ਲੜੀ ਸੀ ਪ੍ਰਭਾਵ ਬਹੁਤ ਹੈ ਢੀਂਡਸਾ ਪਰਿਵਾਰ ਦਾ ਅਕਾਲੀ ਹਲਕਿਆਂ ਦੇ ਅੰਦਰ, ਆਮ ਲੋਕਾਂ 'ਚ ਵੀ ਹੈਗਾ ਆ, ਇਸ ਤੋਂ ਵੀ ਕੋਈ ਜਿਹੜਾ ਬਚ ਕੇ ਨਹੀਂ ਲੰਘ ਸਕਦਾ। ਤਾਂ ਮਜੀਠੀਆ ਦੇ ਇਸ ਬਿਆਨ ਨੇ ਜਿਹੜੀ ਆ ਹੁਣ ਅਕਾਲੀ ਦਲ ਦੇ ਅੰਦਰ ਜਿਹੜਾ ਖਿਲਾਰਾ ਪਿਆ, ਉਹਨੂੰ ਹੋਰ ਹਵਾ ਦੇ ਦਿੱਤੀ ਹੈ।